ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਬਣਾਉਣ ਲੱਗੇ ਪਰੌਠੇ ਨਹੀਂ, ਚਿੱਲੇ ਬਣਦੇ ਸਾਡੇ ਬੇਸਣ ਦੇ। ਇਹਦੇ ਵਿੱਚ ਪਾਇਆ ਅਸੀਂ ਪਿਆਜ਼, ਮਿਰਚਾਂ, ਆਲੂ ਤੇ ਬੇਸਣ, ਤੇ ਚਿੱਲੇ ਬਣਾਉਣ ਡਏ ਹਾਂ ਅਸੀਂ। ਸਵੇਰੇ ਸਵੇਰੇ ਦਾ ਨਾਸ਼ਤਾ ਸਾਡਾ ਸੀਗਾ ਇਹ, 11 ਵਜੇ ਦਾ ਨਾਸ਼ਤਾ ਸਾਡਾ ਸੀਗਾ। ਤੇ ਨਾਲ ਚਾਹ ਬਣੀ ਆ, ਚਾਹ ਨਾਲ ਜੀ ਕਰਦੇ ਚਿੱਲੇ। ਤੇ ਪਰ ਮੈਂ ਨਹੀਂ ਬਣਾਏ ਸੀ, ਮੇਰੇ ਘਰ ਵਾਲੇ ਨੇ ਬਣਾਏ ਸੀਗੇ। ਮੈਂ ਸਿਰਫ ਵੀਡੀਓ ਸ਼ੂਟ ਕਰਦੀ ਹਾਂ, ਚਿੱਲੇ ਨਹੀਂ ਮੈਂ ਬਣਾਏ ਹੈਗੇ, ਸਿਰਫ ਪਲਟੀ ਕੀਤਾ ਮੈਂ ਚਿੱਲੇ ਨੂੰ ਤੇ ਹੋਰ ਕੁਛ ਨਹੀਂ। ਬੜੇ ਟੇਸਟੀ ਬਹੁਤ ਬਣੇ ਜੀ, ਟੇਸਟੀ ਬਹੁਤ ਸੀ ਬਣੇ ਉਹ। ਇਹ ਇੱਕਦਮ ਜਿੱਦਾਂ ਪਕੌੜੇ ਬਣਦੇ ਹੁੰਦੇ ਨਾ, ਐਦਾਂ ਸੀਗੇ, ਉੱਦਾਂ ਬਣੇ ਸੀ। ਆਹ ਸਾਡੀ ਰੋਮੀ ਆ ਤੇ ਉਹ ਜਿੰਮੀ ਭੋਲੀ ਸਾਡੀ ਭੂਰੀ ਕੂਲਰ ਮੂਹਰੇ ਬੈਠੀ ਖਾਜ ਕਰਦੀ ਆ। ਕੂਲਰ ਦੇ ਮੂਹਰੇ ਜਾ ਰਹਿੰਦੀਆਂ ਜੀ ਇਹ, ਕੂਲਰ ਦੇ ਕੋਲ ਗਰਮੀ ਬਹੁਤ ਮੰਨਦੇ ਜਾਨਵਰ ਜੀ। ਤੁਸੀਂ ਵੀ ਜਾਨਵਰਾਂ ਦੀ ਜੀ ਕੀ ਸੇਵਾ ਕਰਿਆ ਕਰੋ। ਤੇ ਰੋਮੀ ਸਾਡੀ ਅੰਦਰ ਦੇਖਦੀ ਆ ਮੈਨੂੰ ਖਾਣ ਨੂੰ ਕੁਛ ਦੇਣ, ਮੂੰਹ ਸਵਾਰਦੀ ਆ ਇਹ ਖਾਣ ਵਾਸਤੇ ਜੀ। ਤੇ ਇੱਕ ਗੱਲ ਹੋਰ ਜੀ, ਮੇਰੇ ਬੇਟੇ ਦੇ ਨਾ ਪੈਰ ਤੇ ਸੱਟ ਲੱਗ ਗਈ ਹੈ, ਐਕਸੀਡੈਂਟ ਹੋ ਗਿਆ ਜੀ ਕੱਲ੍ਹ ਇਹਦਾ। ਤੇ ਸੱਟ ਜਾਣੀ ਕਿ ਬਹੁਤ ਜ਼ਿਆਦਾ ਲੱਗੀ ਆ, ਪੈਰ ਪੂਰਾ ਜਾਣੀ ਕਿ ਫਟ ਗਿਆ ਜੀ ਇਹਦਾ, ਉਤੋਂ ਕਾਫੀ ਜਗ੍ਹਾ ਤੇ ਹੋਇਆ, ਫ੍ਰੈਕਚਰ ਹੋ ਗਿਆ ਕਾਫੀ। ਤੇ ਇੱਥੇ ਜ਼ਿਆਦਾ ਸੱਟ ਲੱਗੀ ਹੈ, ਇੱਥੇ ਲੱਗੀ ਜ਼ਿਆਦਾ ਸੱਟ, ਦੂਸਰੇ ਪਾਸੇ ਇੱਧਰਲੇ ਪਾਸੇ ਜ਼ਿਆਦਾ ਸੱਟ ਲੱਗੀ ਆ। ਹਾਂਜੀ, ਕੱਲ੍ਹ ਇਹ ਗਿਆ ਸੀ ਕਿਤੇ ਸਕੂਟਰੀ ਤੇ, ਸਕੂਟਰੀ ਦੇ ਵਿੱਚ ਮਾਰਿਆ ਸਾਈਕਲ ਕਿਸੇ ਨੇ। ਆਹ ਕੂਹਣੀ ਤੇ ਵੀ ਲੱਗੀ ਉਹ ਸੱਟ ਇਹਦੇ, ਪਤਾ ਨਹੀਂ ਕਿੱਥੋਂ ਗਿਰਿਆ, ਸੱਟ ਤੇ ਇੰਨੇ ਆ ਜਾਂਦੇ ਆ। ਤੇ ਇੱਕ ਕੰਮ ਸਿੱਧਾ ਸਿੱਧਾ ਹੁੰਦਾ ਨਹੀਂ, ਹੋਰ ਕੰਮ ਮੂਹਰੇ ਸਾਨੂੰ ਕੋਈ ਨਾ ਕੋਈ ਇੱਦਾਂ ਹੋੜ ਪੈ ਜਾਂਦੀ ਆ। ਬਾਕੀ ਮਹਾਰਾਜ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਜੋ ਉਹਨੇ ਕਰਨਾ ਮਨਜ਼ੂਰ, ਭਾਣਾ ਮੰਨਣਾ ਪੈਂਦਾ ਹੈ ਜੀ। ਤੇ ਆਹ ਸਾਡਾ ਕੂਲਰ ਖਰਾਬ ਹੋ ਗਿਆ ਸੀਗਾ, ਰਾਤੀ ਅਸੀਂ ਕੂਲਰ ਲਾਇਆ ਤਾਂ ਕੂਲਰ ਦੇ ਵਿੱਚ ਪਟਾਕਾ ਜਾਣੀ ਕਿ ਤਾਰ ਦਾ ਵੱਜ ਗਿਆ, ਪਤਾ ਨਹੀਂ ਉਹ ਕੂਲਰ ਕਿੱਥੋਂ ਖਰਾਬ ਹੋਇਆ। ਤੇ ਬੇਟਾ ਮੇਰਾ ਕੂਲਰ ਸਹੀ ਕਰਦਾ, ਸਾਰਾ ਕੰਮ ਕਰ ਲੈਂਦਾ ਜੀ, ਬਿਜਲੀ ਦਾ ਕੰਮ ਇਹਨੇ ਸਿੱਖਿਆ ਹੋਇਆ ਹੈ, ਸਾਰਾ ਕੁਛ ਠੀਕ ਕਰ ਲੈਂਦਾ ਇਹ। ਤੇ ਹੁਣ ਠੀਕ ਕਰਨ ਲੱਗਾ ਸੀਗਾ, ਕੂਲਰ ਤੋਂ ਬਿਨਾਂ ਟੇਕ ਆਉਂਦੀ ਨਹੀਂ ਹੈਗੀ, ਗਰਮੀ ਇੰਨੀ ਆ, ਪੱਖਿਆਂ ਵੱਲ ਤਾਂ ਕੁਛ ਬਣਦਾ ਹੀ ਨਹੀਂ ਹੈਗਾ ਜੀ। ਤੇ ਹੁਣ ਇਹ ਸਹੀ ਕਰਨ ਲੱਗਾ ਸੀ, ਮੈਂ ਕਿਹਾ ਤੂੰ ਕੂਲਰ ਸਹੀ ਕਰ। ਆਹ ਰੋਮੀ ਸਾਡੀ ਦੇਖਦੀ ਆ ਵੀ ਮੈਨੂੰ ਬਾਹਰ ਕੱਢੋ, ਮੈਂ ਘੁੰਮਾਂ ਫਿਰਾਂ। ਤੇ ਇੱਕ ਭੂਰੀ ਆ, ਉਹ ਕੋਠੇ ਚੜ੍ਹੀ ਹੋਈ, ਉੱਪਰ ਪੌੜੀ ਚੜ੍ਹ ਕੇ ਖੜ੍ਹੀ ਆ। ਇਹ ਤਾਂ ਕੂਲਰ ਤੋਂ ਬਿਨਾਂ ਰਹਿੰਦੀਆਂ ਹੀ ਨਹੀਂ ਹੈਗੀਆਂ। ਇਹਨਾਂ ਕਰਕੇ ਜ਼ਿਆਦਾ ਸਾਨੂੰ ਟੈਨਸ਼ਨ ਹੁੰਦੀ ਆ ਵੀ ਕੂਲਰ ਸਹੀ ਕਰ ਲਈਏ ਅਸੀਂ। ਤੇ ਇਹਨਾਂ ਨੇ ਮੂਹਰੇ ਪੈ ਕੇ ਸੌਣਾ ਜੀ ਕੂਲਰ ਤੇ, ਮੰਜੇ ਸਾਰਾ ਦਿਨ ਪੈ ਕੇ ਸੁੱਤੀਆਂ ਰਹਿੰਦੀਆਂ ਇਹ। ਤੁਹਾਨੂੰ ਬੇਟਾ ਮੇਰਾ ਕੂਲਰ ਸਹੀ ਕਰਨ ਲੱਗਾ ਹੈ, ਤੇ ਦੇਖੋ ਹੁਣ ਸਹੀ ਹੁੰਦਾ ਕਿ ਨਹੀਂ ਹੁੰਦਾ, ਕੋਸ਼ਿਸ਼ ਜ਼ਰੂਰ ਕਰਦੇ ਹਾਂ ਆਪਾਂ। ਉੱਦਾਂ ਤਾਂ ਕਹਿੰਦਾ ਬੇਟਾ ਮੇਰਾ ਠੀਕ ਹੋ ਜਾਣਾ ਹੈ, ਉਹੀ ਠੀਕ ਕਰਨ ਡਿਆ ਆ। ਤੇ ਸਾਰੇ ਜਣੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਾਡੇ ਚੈਨਲ ਤੇ ਨਵੇਂ ਆਉਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਸਾਡੀ ਪੂਰੀ ਪੂਰੀ ਸਪੋਰਟ ਕਰੋ ਜੀ ਸਾਰੇ ਜਣੇ, ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਆ। ਸਾਰੇ ਜਣੇ ਸਾਡੀ ਸਪੋਰਟ ਕਰਿਆ ਕਰੋ ਜੀ, ਤੁਹਾਡੀ ਸਪੋਰਟ ਨਾਲ ਆਪਾਂ ਅੱਗੇ ਵਧਣਾ ਹੈ ਜੀ। ਤੇ ਹੁਣ ਕੂਲਰ ਸਹੀ ਹੁੰਦਾ, ਮੁੰਡਾ ਕਰਦਾ ਸਹੀ ਮੇਰਾ ਬੇਟਾ, ਤੇ ਕਹਿੰਦਾ ਸਹੀ ਤਾਂ ਹੋ ਜਾਊਗਾ, ਬਾਕੀ ਦੇਖੋ।
ਜਿੱਦਾਂ ਨਾ ਪਾਣੀ ਪੂਣੀ ਪੈ ਜਾਂਦਾ ਹੈ ਤਾਰਾਂ ਤੂਰਾਂ ਪਰ, ਤੇ ਪਟਾਕਾ ਚੱਲ ਗਿਆ ਤਾਰ ਦਾ ਰਾਤੀਂ। ਤੇ ਹੁਣ ਦੇਖਦੇ ਆ ਆਪਾਂ ਕੀ ਹੁੰਦਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਹਨਾਂ ਦੇ ਪਾਪਾ ਬੈਠੇ ਆ, ਦੱਸਦੇ ਵੀ ਇੱਦਾਂ ਦਾ ਕਰ, ਉਹ ਵੀ ਸਾਰਾ ਬਿਜਲੀ ਦਾ ਕੰਮ ਜਾਣਦੇ ਆ। ਉਹਨਾਂ ਨੇ ਸਿਖਾ ਲਿਆ ਨਾ ਕੰਮ। ਇਹ ਦੁਕਾਨ ਤੇ 4-5 ਸਾਲ, 3 ਸਾਲ ਲਾਏ ਮੇਰੇ ਬੇਟੇ ਨੇ ਕੰਮ ਸਿੱਖਣ ਨੂੰ। ਕੰਮ ਸਾਰਾ ਕਰ ਲੈਂਦਾ ਜੀ ਇਹ। ਤੇ ਹੁਣ ਦੇਖੋ ਕੀ ਕਰਦਾ, ਕੂਲਰ ਸਹੀ ਕਰਦਾ। ਤੇ ਕੰਮ ਬੜੇ ਆਰਾਮ ਨਾਲ ਕਰਨਾ, ਪੂਰੀ ਰੀਝ ਨਾਲ ਕੰਮ ਕਰਦਾ ਜੀ ਇਹ। ਇੱਦਾਂ ਨਹੀਂ ਵੀ ਹੱਥ ਭਲਾਈ ਦੀ ਚਾਲ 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 ਕਾਹਲੀ ਕਾਹਲੀ ਨਹੀਂ ਕਰਨੀ, ਇਹਨੇ ਬੜੀ ਰੀਝ ਨਾਲ ਕੰਮ ਕਰਨਾ ਤਸੱਲੀ ਦੇ ਨਾਲ। ਤੇ ਹੁਣ ਦੇਖੋ ਕੂਲਰ ਲੱਗਾ ਚਲਾਉਣ। ਤੇ ਚੱਲ ਪਿਆ ਜੀ ਕੂਲਰ ਸਾਡਾ। ਕੂਲਰ ਸਾਡਾ ਠੀਕ ਕਰ ਦਿੱਤਾ ਮੇਰੇ ਬੇਟੇ ਨੇ। ਜੇ ਕਿਸੇ ਨੇ ਕੰਮ ਕੁਮ ਕਰਾਉਣਾ ਹੋਵੇ ਦੱਸ ਸਕਦੇ ਆ, ਸਾਰਾ ਕੰਮ ਕਰ ਲੈਂਦਾ ਜੀ ਮੇਰਾ ਬੇਟਾ। ਤੇ ਲਾਸਟ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।